ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਗੁਜਰਾਤ ਪੋਰਟ ਤੋਂ। ਜੀ ਹਾਂ, ਦੱਸ ਦਈਏ ਕਿ ਗੁਜਰਾਤ ਪੋਰਟ ਤੋਂ ਨਸ਼ੇ ਦੀ ਵੱਡੀ ਖੇਪ ਬਰਾਮਦ ਹੋਈ ਹੈ। ਨਸ਼ਾ ਤਸਕਰੀ ਦਾ ਵੱਡਾ ਸਕੈਂਡਲ ਫੜਿਆ ਗਿਆ, ਜਿਸ ਦੇ ਵਿੱਚ ਪੰਜ ਵਿਦੇਸ਼ੀ ਸਮਗਲਰਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗੁਜਰਾਤ ATS ਤੇ ਦੂਜੇ ਪਾਸੇ NCB ਤੇ ਦੱਸ ਦਈਏ ਕਿ ਨਾਲ Navy ਦਾ ਸਾਂਝਾ ਆਪਰੇਸ਼ਨ ਚੱਲਿਆ, ਜਿਸ ਤਹਿਤ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਜਿਹੜਾ ਹੈ ਇਹਨਾਂ ਨੂੰ ਫੜਿਆ ਗਿਆ ਹੈਗਾ। ਪੰਜ ਵਿਦੇਸ਼ੀ ਸਮਗਲਰ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਅਰੈਸਟ ਕਰ ਲਿਆ ਗਿਆ ਗੁਜਰਾਤ ਪੋਰਟ ਤੋਂ। ਜੀ ਹਾਂ, ਦੱਸ ਦਈਏ ਕਿ ਗੁਜਰਾਤ ਪੋਰਟ ਤੋਂ ਜਿਹੜਾ ਹੈ 3000 ਕਰੋੜ ਤੋਂ ਵੱਧ ਕੀਮਤ ਦੇ ਨਸ਼ੀਲੇ ਪਦਾਰਥ ਮੈਥ ਜਿਹੜੀ ਹੈ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ ਤੇ ਦੂਜੇ ਪਾਸੇ 3500 ਕਿਲੋ, ਜੀ ਹਾਂ, ਦੱਸ ਦਈਏ ਕਿ 3500 ਕਿਲੋ, ਜਿਸ ਦੀ ਅੰਤਰਰਾਸ਼ਟਰੀ ਪੱਧਰ ਦੇ ਉੱਪਰ 3000 ਕਰੋੜ ਤੋਂ ਵੀ ਵੱਧ ਕੀਮਤ ਦੱਸੀ ਜਾ ਰਹੀ ਹੈ ਇਹਨਾਂ ਡਰੱਗਸ ਦੀ। ਤਾਂ ਦੇਖ ਸਕਦੇ ਹੋ ਇਹ ਡਰੱਗ ਦੇ ਤਸਕਰੀ ਦਾ, ਵੱਡੀ ਡਰੱਗ ਤਸਕਰੀ ਦਾ ਪਰਦਾਫਾਸ਼ ਕੀਤਾ ਹੈ ਇੰਡੀਅਨ Navy ਤੇ ਨਾਲ ਦੱਸ ਦਈਏ ਕਿ ਗੁਜਰਾਤ ਦੀ ਐਂਟੀ ਟੈਰੋਰਿਜ਼ਮ ਜਿਹੜੀ ਸਕੁਐਡ ਬਣਾਇਆ ਹੋਇਆ ATS ਤੇ ਨਾਲ ਦੱਸ ਦਈਏ ਤੁਹਾਨੂੰ NCB ਦੇ ਵੱਲੋਂ ਸਾਂਝਾ ਆਪਰੇਸ਼ਨ ਕੀਤਾ ਗਿਆ, ਜਿਸ ਦੇ ਤਹਿਤ ਇਹ ਵੱਡੀ ਕਾਰਵਾਈ ਹੋਈ ਹੈ। ਤਾਂ ਦੇਖ ਸਕਦੇ ਹੋ ਤੁਸੀਂ NCB ਯਾਨੀ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਗੁਜਰਾਤ ਦੇ ਸਮੁੰਦਰੀ ਕੰਢੇ ਦੇ ਉੱਪਰ ਦੇਖ ਸਕਦੇ ਹੋ ਤੁਸੀਂ ਵਿਦੇਸ਼ੀ ਤਸਕਰਾਂ ਨੂੰ 3500 ਕਿਲੋ ਨਸ਼ੀਲੇ ਪਦਾਰਥ, 3500 ਕਿਲੋ, ਦੇਖ ਸਕਦੇ ਹੋ ਤੁਸੀਂ ਆਪੇ ਹਿਸਾਬ ਲਾ ਲਓ ਕਿੰਨੀ ਜ਼ਿਆਦਾ ਅਮਾਉਂਟ ਬਣਦੀ ਹੋਏਗੀ। ਤਾਂ ਗੁਜਰਾਤ ਪੋਰਟ ਤੋਂ ਜਿਹੜਾ ਬਹੁਤ ਸਾਰਾ ਵਪਾਰ ਵੀ ਚੱਲਦਾ ਗੁਜਰਾਤ ਪੋਰਟ ਤੋਂ, ਕਿਉਂਕਿ ਬੰਦਰਗਾਹ ਦੇ ਕੋਲੋਂ ਦਾ। ਦੱਸ ਦਈਏ ਕਿ ਦੂਜੇ ਪਾਸੇ ਜਿਹੜਾ ਗੁਜਰਾਤ ਦੇ ਇਸ ਪੋਰਟ ਦੀ ਜੇ ਗੱਲ ਕਰਦੇ ਹਾਂ ਤਾਂ ਪਹਿਲਾਂ ਵੀ ਕਈ ਵਾਰ ਨਸ਼ਾ ਤਸਕਰੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ, ਪਹਿਲਾਂ ਵੀ ਡਰੱਗ ਬਹੁਤ ਜ਼ਿਆਦਾ ਜ਼ਬਤ ਹੁੰਦੀ ਰਹੀ ਹੈ ਇੱਥੋਂ। ਤਾਂ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਪੰਜ ਵਿਦੇਸ਼ੀ ਸਮਗਲਰ ਫੜੇ ਨੇ, ਕਿਹਾ ਜਾ ਰਿਹਾ ਕਿ ਉਹ ਪਾਕਿਸਤਾਨੀ ਨੇ, ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ Navy ਤੇ ਗੁਜਰਾਤ ATS ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਵੱਡੀ ਕਾਰਵਾਈ ਕੀਤੀ ਗਈ, ਜਿਸ ਦੇ ਤਹਿਤ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਇਹਨਾਂ ਨੂੰ ਫੜਿਆ ਗਿਆ ਹੈਗਾ। ਤਾਂ ਦੱਸ ਦਈਏ ਕਿ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, 3500 ਕਿਲੋ ਦਾ ਨਸ਼ੀਲਾ ਪਦਾਰਥ ਸੀ, 3500 ਕਿਲੋ, ਤੇ ਦੇਖ ਸਕਦੇ ਹੋ ਉਸ ਦੀ ਅਮਾਉਂਟ ਜਿਹੜੀ ਬਣਦੀ ਹੈ, ਕਿਹਾ ਜਾ ਰਿਹਾ 3000 ਕਰੋੜ ਤੋਂ ਵੀ ਵੱਧ ਅਮਾਉਂਟ ਜਿਹੜੀ ਹੈ ਇਹਨਾਂ ਦੀ ਬਣਦੀ ਹੈ। ਤੇ ਦੇਖ ਸਕਦੇ ਹੋ ਉਸ ਦੀ ਗ੍ਰਿਫਤਾਰੀ ਦੀਆਂ ਇਹ ਤਸਵੀਰਾਂ ਨੇ, ਜਦੋਂ ਗ੍ਰਿਫਤਾਰ ਕਰਕੇ ਲਿਆਂਦਾ ਗਿਆ। ਇੰਡੀਅਨ Navy ਤੇ ਨਾਲ ਗੁਜਰਾਤ ਦੀ ATS ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। NCB ਯਾਨੀ ਨਾਰਕੋਟਿਕਸ ਜਿਹੜਾ ਕੰਟਰੋਲ ਬਿਊਰੋ ਹੈ ਉਸ ਦੇ ਵੱਲੋਂ ਲਗਾਤਾਰ ਅਜਿਹੇ ਆਪਰੇਸ਼ਨ ਚਲਾਏ ਜਾਂਦੇ ਰਹਿੰਦੇ ਨੇ ਜਦੋਂ ਨਸ਼ੀਲੇ ਪਦਾਰਥਾਂ ਦੀ ਖੇਪ ਜਿਹੜੀ ਹੈ ਉਹ ਬਰਾਮਦ ਹੁੰਦੀ ਰਹਿੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਸਾਹਮਣੇ ਦਿਖਾ ਰਹੇ ਹਾਂ ਗੁਜਰਾਤ ਦਾ ਸਮੁੰਦਰੀ ਕੰਢਾ, ਗੁਜਰਾਤ ਦਾ ਉਹ ਸਮੁੰਦਰੀ ਕੰਢਾ ਜਿੱਥੋਂ ਵੱਡੀ ਗਿਣਤੀ ਦੇ ਵਿੱਚ ਵਪਾਰ ਚੱਲਦਾ, ਵੱਡੇ ਪੱਧਰ ਦੇ ਉੱਪਰ ਇੱਥੋਂ ਜਿਹੜਾ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਚੱਲਦਾ ਤੇ ਉੱਥੇ ਦੇਖ ਸਕਦੇ ਹੋ ਤੁਸੀਂ ਡਰੱਗ ਬਰਾਮਦ ਹੋਈ ਹੈ 3500 ਕਿਲੋ, 3500 ਕਿਲੋ ਦੀ ਡਰੱਗ ਜਿਹੜਾ ਬਰਾਮਦ ਹੋਈ ਹੈ ਤੇ ਇਸ ਦੀ ਕੀਮਤ ਦੱਸੀ ਜਾ ਰਹੀ ਹੈ 3000 ਕਰੋੜ ਤੋਂ ਵੀ ਵੱਧ। ਤਾਂ NCB ਔਰ ਗੁਜਰਾਤ ATS ਤੇ ਤੀਜੇ ਪਾਸੇ ਇੰਡੀਅਨ Navy, ਤਾਂ ਤਿੰਨਾਂ ਦਾ ਸਾਂਝਾ ਆਪਰੇਸ਼ਨ ਤੇ ਇਹਨਾਂ ਦੇ ਤਹਿਤ ਕਾਰਵਾਈ ਕੀਤੀ ਗਈ। ਪੰਜ ਵਿਦੇਸ਼ੀ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਸਵੀਰਾਂ ਨੇ 5 ਵਿਦੇਸ਼ੀ ਸਮਗਲਰਾਂ ਦੀਆਂ, ਜਿਨ੍ਹਾਂ ਨੇ ਹੁਣ ਮੂੰਹ ਲੁਕੋ ਕੇ ਦੇਖ ਸਕਦੇ ਹੋ ਇਹਨਾਂ ਨੂੰ ਲੈ ਕੇ ਆਂਦਾ ਜਾ ਰਿਹਾ ਤੇ ਪਿੱਛੇ ਜਿਹੜਾ ਆ ਸਾਰਾ ਕੁਝ ਪਿਆ ਹੈਗਾ, ਇਹ ਸਾਰਾ ਨਸ਼ੀਲਾ ਪਦਾਰਥ ਆ। ਬੋਰੀਆਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਬੋਰੀਆਂ ਦੇ ਵਿੱਚ ਬੰਨਿਆ ਹੋਇਆ ਨਸ਼ੀਲਾ ਪਦਾਰਥ। ਤਾਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਗੁਜਰਾਤ ਪੋਰਟ ਦੀਆਂ ਤਸਵੀਰਾਂ ਨੇ।